ਭਾਰਤ, ਪਿੰਡ ਕਮਾਲੇ ਵਾਲੇ ਦੇ ਰਹਿਣ ਵਾਲੇ ਹਾਂ, ਸਾਡਾ ਜ਼ਿਲ੍ਹਾ ਫਿਰੋਜ਼ਪੁਰ ਹੈ ਜੀ। ਅੱਜ ਬੱਗਾ ਪ੍ਰਧਾਨ ਜੀ ਸਾਡੀ ਟੀਮ 'ਚ ਪਹੁੰਚੇ ਨੇ ਜੀ, ਮੇਰੀ ਲੇਬਰ ਦੇ ਵਿੱਚ, ਜੋ ਅਸੀਂ ਚੰਡੀਗੜ੍ਹ ਜਾ ਕੇ ਲੜਾਈ ਲੜੀ ਸੀ ਸਰਕਾਰ ਨਾਲ ਸਾਡੀ, ਉਹਨਾਂ ਨੇ ਚੰਗੀ ਗੱਲਬਾਤ ਸੁਣੀ। ਅੱਗੇ ਕਰਵਾ ਚੌਥ 10 ਤਰੀਕ ਨੂੰ ਛੁੱਟੀ ਸੀਗੀ, ਫਿਰ ਵੀ ਅਸੀਂ ਉੱਥੇ ਗਏ ਸੀ ਦਫ਼ਤਰ, ਸਾਡੇ ਵਕੀਲਾਂ ਨੇ ਗੱਲਬਾਤ ਸੁਣੀ ਸੀ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਕਾਜਲ ਹੈ, ਕਮਾਲੇ ਵਾਲੇ ਦੀ ਰਹਿਣ ਵਾਲੀ ਹਾਂ, ਜ਼ਿਲ੍ਹਾ ਫਿਰੋਜ਼ਪੁਰ ਹੈ। ਅਸੀਂ ਚੰਡੀਗੜ੍ਹ ਗਏ ਸੀ, ਉੱਥੋਂ ਲੈਟਰ ਕਢਵਾਇਆ ਸੀ, ਉਹਨਾਂ ਨੇ ਸਾਡੀ ਗੱਲਬਾਤ ਸੁਣੀ ਸੀ। ਫਿਰ ਉਹਨਾਂ ਨੇ ਜਾਣ ਬੁੱਝ ਕੇ ਸਾਨੂੰ 10 ਤਰੀਕ ਦੀ ਮੀਟਿੰਗ ਰਖਵਾਈ ਸੀ, ਜਿਸ ਦਿਨ ਕਰਵਾ ਚੌਥ ਸੀਗਾ, ਪਰ ਫਿਰ ਵੀ ਅਸੀਂ ਉੱਥੇ ਮੀਟਿੰਗ ਕੀਤੀ ਸੀ। ਫਿਰ ਹੁਣ ਉਹਨਾਂ ਨੇ ਸਾਨੂੰ 17 ਤਰੀਕ ਦੀ ਮੀਟਿੰਗ ਅਸੀਂ ਕਰਵਾਉਣ ਲੱਗੇ ਹਾਂ। ਜੈ ਭਾਰਤ।
ਮੈਂ ਪਿੰਡ ਕਮਾਲੇ ਵਾਲੇ ਰਹਿਣ ਵਾਲੀ ਹਾਂ, ਪਰਮਜੀਤ ਮੇਰਾ ਨਾਮ ਹੈ। ਮੈਂ ਤਿੰਨ ਮਸਟਰੋਲ ਲਾ ਚੁੱਕੀ ਹਾਂ, ਮੇਰੇ ਨਰੇਗਾ ਵਾਲੇ ਪੈਸੇ ਨਹੀਂ ਆ ਰਹੇ, ਮੈਨੂੰ ਬਹੁਤ ਦਿੱਕਤ ਆ ਰਹੀ ਹੈ। ਜੈ ਭੀਮ, ਜੈ।
ਮੇਰਾ ਨਾਮ ਬਾਨੀਆ ਹੈ ਤੇ ਮੇਰਾ ਨਰੇਗਾ ਦਾ ਕੰਮ ਨਹੀਂ ਆਉਂਦਾ ਜੀ। ਇਹ ਦੂਜੀ ਗੱਲ ਹੈ ਵੀ ਬੜੀ ਮੈਨੂੰ ਪ੍ਰੋਬਲਮ ਆਉਂਦੀ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ। ਅੱਜ ਅਸੀਂ ਪਿੰਡ ਕਮਾਲੇ ਵਾਲਾ 56 ਦੇ ਵਿੱਚ ਪਹੁੰਚੇ ਹਾਂ। ਸਾਡੇ ਸਰਕਲ ਪ੍ਰਧਾਨ ਬਿਮਲਾ ਰਾਣੀ ਅਤੇ ਮੇਟ ਸਾਡੀ ਕਮਲ, ਬੇਟੀ ਸਾਡੀ ਕੀ ਕਮਲ ਜੀ? ਕਾਜਲ ਕੌਰ। ਤੇ ਅੱਜ ਦੀ ਮੀਟਿੰਗ ਦੇ ਵਿੱਚ ਸਵੇਰੇ ਸਵੇਰੇ ਆਉਣ ਦਾ ਸਾਡਾ ਮੇਨ ਕਾਰਨ ਸੀਗਾ ਕਿ ਲਗਭਗ ਅਸੀਂ ਫੈਸਲੇ ਲੈ ਰਹੇ ਹਾਂ ਕਿ ਸਾਡੇ ਮੁੱਦੇ ਜਿਹੜੇ ਹੈਗੇ ਆ ਮਨਰੇਗਾ ਤੋਂ ਇਲਾਵਾ ਵੀ 13-14 ਮੁੱਦੇ ਨੇ, ਉਹਨਾਂ ਮੁੱਦਿਆਂ ਦੇ ਉੱਤੇ ਅਸੀਂ ਲੜਾਈ ਕਰਨੀ ਆ, ਕਿਉਂਕਿ ਜਿਸ ਤਰ੍ਹਾਂ ਸਾਨੂੰ ਅੱਜ ਨਰੇਗਾ 'ਚ ਜਾਣਕਾਰੀ ਮਿਲੀ ਆ, ਸਾਨੂੰ ਲੁੱਟਿਆ ਕਿਵੇਂ ਜਾਂਦਾ, ਸਾਡੇ ਲੁੱਟਣ ਵਾਲੇ ਕੌਣ ਨੇ ਤੇ ਸਾਡੇ ਨਰੇਗਾ ਦੇ ਕੰਮ ਕਿੱਥੋਂ ਮਿਲਦੇ ਆ। ਬਹੁਤ ਵੱਡੀ ਪ੍ਰਾਪਤੀ ਆ ਕਿ ਹਾਲੇ ਸਾਡੀ ਸਮਝੀ ਬਣੀ ਆ, 2005 ਤੋਂ ਨਰੇਗਾ ਬਣੀ ਹੈ ਤੇ 2025, 20 ਸਾਲ ਤੱਕ। ਇਸੇ ਤਰ੍ਹਾਂ ਹੀ ਕਿ ਸਾਡੇ ਕਾਰਡ ਨੇ ਜਿਹੜੇ ਨੀਲਾ ਹੋ ਗਿਆ, ਪੀਲਾ ਹੋ ਗਿਆ, BPL ਹੋ ਗਿਆ, ਲਾਭਪਾਤਰੀ ਕਾਰਡ ਹੋ ਗਿਆ, ਆਸ਼ਰਮ ਕਾਰਡ ਹੋ ਗਿਆ, ਤਾਂ ਸਾਨੂੰ ਉਹਨਾਂ ਕਾਰਡਾਂ ਤੇ ਸਰਕਾਰ ਦੀਆਂ ਸਹੂਲਤਾਂ ਤਾਂ ਬਹੁਤ ਮਿਲਦੀਆਂ, ਪਰ ਉਹ ਕਾਨੂੰਨ ਦੇ ਵਿੱਚ ਹੀ ਨੱਪੀਆਂ ਹੋਈਆਂ, ਉਹ ਪਿੰਡਾਂ 'ਚ ਲਾਗੂ ਨਹੀਂ ਕਰਦੇ। ਇਹਨਾਂ ਤੇ ਵੀ ਅਸੀਂ ਚਰਚਾ ਕਰਨੀ ਆ। ਤੇ ਉਸ ਤੋਂ ਦੂਸਰਾ ਮੁੱਦਾ ਸਾਡਾ ਸੀਗਾ ਵੀ ਸਾਡੀਆਂ ਕੁੜੀਆਂ, ਸਾਡੀਆਂ ਨੂੰਹਾਂ, ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੀਆਂ ਬਜ਼ੁਰਗ ਮਾਤਾ ਲੋਨ ਤਾਂ ਲੈ ਰਹੀਆਂ ਨੇ, ਪਰ ਉਹ ਲੋਨ ਹੈਗੇ ਪ੍ਰਾਈਵੇਟ। ਉਸ ਲੋਨ ਦੇ ਨਾਲ ਸਾਨੂੰ ਵਿਆਜ ਪੈਂਦੀ ਹੈ ਤੇ ਪੈਸੇ ਜ਼ਿਆਦਾ ਤਾਰਨੇ ਪੈਂਦੇ ਆ। ਅਸੀਂ ਨਾਲ ਇਸ ਤੇ ਗੱਲ ਕਰਨੀ ਹੈ ਕਿ ਪ੍ਰਾਈਵੇਟ ਲੋਨ ਤੋਂ ਜਿਨ੍ਹਾਂ ਦਾ ਦਿਲ ਕਰੇ ਐਮਰਜੈਂਸੀ ਲੈ ਸਕਦੇ, ਪਰ ਸਰਕਾਰੀ ਲੋਨ ਵੀ ਸਾਨੂੰ ਮਿਲਣੇ ਚਾਹੀਦੇ ਨੇ, ਉਹਨਾਂ ਤੇ ਸਬਸਿਡੀ ਹੈਗੀ ਆ। ਇਸੇ ਤਰ੍ਹਾਂ ਹੀ ਸਾਡੇ ਬੱਚਿਆਂ ਦੀ ਪੜ੍ਹਾਈ, ਸਕਾਲਰਸ਼ਿਪ, ਵਜ਼ੀਫੇ ਤੇ ਨਾਲ ਜਿਹੜੇ ਬੱਚੇ ਪੜ੍ਹੇ ਹੋਏ ਨੇ, ਸਾਡੇ ਸੰਵਿਧਾਨ 'ਚ ਲਿਖਿਆ ਕਿ ਐਸਸੀ ਕੈਟਾਗਰੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਬੱਚਿਆਂ ਦੀ ਨੌਕਰੀ ਦੇਣੀ ਚਾਹੀਦੀ ਆ, ਉਹ ਵੀ ਅਸੀਂ ਗੱਲ ਕਰਨੀ ਆ। ਤਾਂ ਮੁੱਦਿਆਂ ਦੇ ਹਿਸਾਬ ਤੇ ਅਸੀਂ ਕਾਫੀ ਲੰਬੀ ਲੜਾਈ ਕਰਨੀ ਹੈ। ਮੈਂ ਗੱਲ ਕਰਾਂਗਾ ਵੱਡੀ ਜਿਹੜੀ ਹੈਗੀ ਉਹ ਸਾਡੀ ਨਰੇਗਾ ਦਾ ਮੁੱਦਾ ਵਾ। ਨਰੇਗਾ ਦੇ ਮੁੱਦੇ ਨੂੰ ਲੈ ਕੇ ਕਿ ਅਸੀਂ ਲਗਭਗ ਲਗਾਤਾਰ 7 ਵਾਰੀ ਚੰਡੀਗੜ੍ਹ ਗਏ ਹਾਂ, 5 ਵਾਰੀ ਧਰਨੇ ਦੇ ਰੂਪ 'ਚ ਗਏ ਹਾਂ, ਇੱਕ ਵਾਰੀ ਅਸੀਂ ਉਹਨਾਂ ਨਾਲ ਲੈਟਰ ਲੈਣ ਗਏ ਵੀ ਸਾਨੂੰ ਕਰੋ, ਦੂਸਰੀ ਵਾਰ ਫਿਰ ਸਾਨੂੰ ਧਰਨਾ ਲਾ ਕੇ ਲੈਟਰ ਲੈਣਾ ਪਿਆ। ਤੇ ਲੈਟਰ ਦੇ ਉੱਤੇ ਜਾਣ ਬੁੱਝ ਕੇ ਉਹਨਾਂ ਨੇ ਸਾਡੀ ਤਰੀਕ ਜਿਹੜੀ ਪਾਤੀ ਸੀ ਉਹ 10ਵੇਂ ਮਹੀਨੇ ਦੀ 10 ਤਰੀਕ, ਜਿਸ ਦਿਨ ਸਾਡੀਆਂ ਔਰਤਾਂ, ਸਾਡੀਆਂ ਭੈਣਾਂ ਦਾ ਤਿਉਹਾਰ ਹੁੰਦਾ, ਕਰਵਾ ਚੌਥ ਵਾਲਾ ਛੁੱਟੀ ਵਾਲਾ ਦਿਨ ਹੁੰਦਾ, ਪਾ ਦਿੱਤੀ। ਉਸ ਤੋਂ ਬਾਅਦ ਉਹ ਇੱਕ ਦਿਨ ਪਹਿਲੋਂ ਮਿੰਨਤਾਂ ਕਰਨ ਲੱਗ ਪਏ ਕਿ ਤੁਸੀਂ ਅੱਗੇ ਕਰ ਦਿਓ ਜੀ, ਮੀਟਿੰਗ ਦਾ ਮਾਹੌਲ ਅੱਗੇ ਕਰ ਦਿਓ ਜੀ। ਅਸੀਂ ਕਿਹਾ ਸਾਡੀ ਮੀਟਿੰਗ ਤਾਂ ਹੋਏਗੀ, ਲੇਕਿਨ ਤੁਸੀਂ ਆਪਦੇ ਆਪ ਨੂੰ ਗੈਰ ਹਾਜ਼ਰ ਕਰਿਆ ਜੀ। ਅਖੇ ਜੀ ਛੁੱਟੀ ਵਾਲਾ ਦਿਨ। ਮੈਂ ਕਿਹਾ ਤਰੀਕ ਤੁਸੀਂ ਪਾਈ ਆ, ਅਸੀਂ ਨਹੀਂ ਪਾਈ, ਨਾ ਤੁਸੀਂ ਸਾਨੂੰ ਪੁੱਛ ਕੇ ਪਾਈ ਆ, ਕਿਹੜੀ ਪਾਈ ਹੈ। ਤਾਂ ਮੀਟਿੰਗ ਵੀ ਲਈ ਆ, ਨਾਲ ਇਕੱਲੀ ਮੀਟਿੰਗ ਹੀ ਨਹੀਂ ਲਈ, ਅਗਲੀ ਮੀਟਿੰਗ ਦਾ ਲੈਟਰ ਜਾਰੀ ਕਰਾਇਆ ਕਿ 17 ਤਰੀਕ ਨੂੰ 10ਵੇਂ ਮਹੀਨੇ ਦੀ ਨੂੰ ਉਹਨਾਂ ਨੇ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਚੰਡੀਗੜ੍ਹੋਂ ਆ ਕੇ ਫਿਰੋਜ਼ਪੁਰ ਦੇ ਜ਼ਿਲ੍ਹੇ ਦੇ ਨਰੇਗਾ ਦੇ ਮੁਲਾਜ਼ਮ ਵੀ ਇਕੱਠੇ ਕਰਾਂਗੇ ਤੇ ਨਾਲ ਮਨਰੇਗਾ ਆਗੂ ਜਿਹੜੇ ਬੈਠ ਕੇ ਆਪਾਂ ਮੌਕੇ ਤੇ ਕੰਮ ਕਰਾਂਗੇ। ਤਾਂ ਉਸ ਮੀਟਿੰਗ ਦਾ ਟਾਈਮ ਵੀ ਮਿਲ ਗਿਆ। ਤੇ ਮੈਂ ਬੇਨਤੀ ਕਰੂੰਗਾ ਜਿਹੜੇ ਆਗੂ ਸਾਥੀ ਹੈਗੇ ਆ ਸਾਡੇ, ਪਿੱਛੇ ਨਹੀਂ ਪਹੁੰਚੇ, ਚਾਹੇ ਕਿੰਨਾ ਤੱਕ ਗੱਲ ਨਹੀਂ ਪਹੁੰਚੀ, ਉਹ ਵੀਡੀਓ ਨੂੰ ਸੁਣ ਕੇ ਵੇਖ ਸਕਣ, ਚਾਹੇ ਵੀਡੀਓ ਅੱਗੇ ਸ਼ੇਅਰ ਕਰ ਦੇਣ, ਤਾਂ ਅੱਗੇ ਦੀ ਅੱਗੇ ਜੇ ਕੋਈ ਉਹ ਸਾਡੇ ਨਾਲ ਜੁੜਿਆ ਤਾਂ ਵੀ ਉਹ ਨਰੇਗਾ ਦੇ ਵਿੱਚ ਮੀਟਿੰਗ ਦੇ ਹਿੱਸਾ ਲੈ ਸਕਦਾ, ਚਾਹੇ ਸਾਡੇ ਨਾਲ ਨਹੀਂ ਜੁੜਿਆ, ਉਹ ਨਵਾਂ ਜੁੜਨਾ ਚਾਹੁੰਦਾ ਹੈ, ਉਹ ਵੀ ਆ ਕੇ ਮਨਰੇਗਾ ਦੇ ਵਿੱਚ ਆਪਣੀ ਮੀਟਿੰਗ 'ਚ ਗੱਲ ਕਰ ਸਕਦਾ। ਕਿਉਂਕਿ ਇਹ ਇਕੱਲੀ ਇੱਥੇ ਮੀਟਿੰਗ ਨਹੀਂ ਰਹਿਣੀ, ਉਸ ਤੋਂ ਬਾਅਦ ਵੱਡੇ ਪੱਧਰ ਤੇ ਸਾਨੂੰ ਜ਼ਿਲ੍ਹਿਆਂ ਦੇ ਵਿੱਚ ਵੀ ਲੜਾਈ ਲੜਨੀ ਪੈਣੀ ਆ। ਤੇ ਚੰਡੀਗੜ੍ਹ ਤਾਂ ਅਸੀਂ ਹੋ ਆਏ ਆ, ਅਗਲਾ ਜਿਹੜਾ ਸਾਡਾ ਪ੍ਰੋਸੈਸ ਆ ਉਹ ਦਿੱਲੀ ਦੀ ਲੜਾਈ ਲੜਨ ਦੀ ਵੀ ਹੈਗਾ। ਦਿੱਲੀ ਦੇ ਵਿੱਚੋਂ ਪੂਰੇ ਪੰਜਾਬ 'ਚ ਮੀਟਿੰਗਾਂ ਹੋ ਰਹੀਆਂ, ਤਾਂ ਲਗਭਗ ਸਾਡੀ ਜਿਹੜੀ ਰੈਲੀ ਹੋਣੀ ਆ ਉਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਦਿੱਲੀ 'ਚ ਰੈਲੀ ਹੋਣੀ, ਉਹਦੀ ਤਿਆਰੀ ਹੋ ਗਈ ਆ। ਤਾਂ ਇਹ ਖੁੱਲ੍ਹਾ ਸੱਦਾ ਕਿ ਜਿਹੜਾ ਮਨਰੇਗਾ ਨਾਲ ਜੁੜਿਆ ਹੈ ਉਹ ਸਾਡੀ ਰੈਲੀ 'ਚ ਆ ਸਕਦਾ, ਮੀਟਿੰਗ ਵੇਖ ਸਕਦਾ। ਇਸ ਤੋਂ ਅੱਗੇ ਅਸੀਂ ਅਣਮਿੱਥੇ ਸਮੇਂ ਤੇ ਟੈਂਟ ਲਾ ਕੇ ਵੀ ਬੈਠਣ ਦੀ ਜਿਹੜੀ ਸਲਾਹ ਹੈਗੀ ਸਾਡੀ ਚੱਲ ਰਹੀ ਆ, ਉਹ ਵੀ ਅਸੀਂ ਜਿਹੜੀ ਆ ਪੂਰਨ ਰੂਪ ਵਿੱਚ ਲਾਗੂ ਕਰਾਂਗੇ, ਕਿਉਂਕਿ ਮਨਰੇਗਾ ਦੇ ਵਿੱਚ ਪਿੰਡਾਂ 'ਚ ਸਾਨੂੰ ਜਾਣ ਨਾਲੋਂ ਡੀਸੀ ਦਫ਼ਤਰ ਬੈਠ ਕੇ ਮੰਗ ਪੱਤਰ ਭਰਨੇ ਸੌਖੇ ਨੇ। ਅਸੀਂ ਇਹੋ ਜਿਹੀ ਕੋਈ ਵਿਉਂਤਬੰਦੀ ਬਣਾਵਾਂਗੇ। ਅੱਜ ਸਾਡਾ ਮੀਟਿੰਗ ਕਰਨ ਦਾ ਇਹੀ ਮਤਲਬ ਸੀਗਾ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।